ਜਾਂ ਪਰਨ ਨਾ ਕਰ, ਮੈਂ ਹੋਣੀ ਆ, ਮੈਂ ਤੈਨੂੰ ਅੰਮ੍ਰਿਤਸਰ ਨਹੀਂ ਪਹੁੰਚਣ ਦੇਣਾ। ਤੇ ਬਾਬਾ ਜੀ ਦਾ ਵਾਕ ਸੀ, ਕਹਿੰਦਾ ਬਚਨ ਸੋਹਣੀਏ ਸਿੰਘ ਦੇ ਪੂਰੇ ਤੇ ਪੱਕੇ, ਅਸੀਂ ਫੜ ਫੜ ਜੰਮ ਲੰਘਾ ਦਈਏ ਸੂਈਆਂ ਦੇ ਨੱਕੇ, ਨੀ ਸਾਨੂੰ ਅੰਮ੍ਰਿਤਸਰ ਵੱਲ ਜਾਂਦੇ ਆ ਦੱਸ ਕਿਹੜਾ ਡੱਕੇ। ਉੱਥੇ ਫਿਰ ਜੋਗੀ ਕਹਿੰਦਾ, ਆਂਦਾ ਵੇਖੋ ਇਹ ਬੁੱਢਾ ਜਵਾਨੀ ਨਾਲ ਲੜਨ ਤੁਰਿਆ, ਛਾਪਾ ਮਾਰਿਆ ਜਿੰਨਾ ਗੁਰੂ ਦਰਬਾਰ ਉੱਤੇ, ਬਾਬਾ ਉਹਨਾਂ ਦੀ ਛਾਤੀ ਤੇ ਚੜ੍ਹਨ ਤੁਰਿਆ, ਲੈ ਕੇ ਮਾਝੇ ਮਾਲਵੇ ਦੁਆਬਿਆਂ ਨੂੰ ਲਾਵਾਂ ਫਤਿਹ ਦੀ ਮੌਤ ਨਾਲ ਪੜਨ ਤੁਰਿਆ। ਪੂਰਾ ਸੰਤ ਸਿਪਾਹੀ ਤੇ ਰਾਜ ਜੋਗੀ ਕਿਸਮਤ ਨਵੀਂ ਪੰਜਾਬ ਦੀ ਕਰਨ ਤੁਰਿਆ। ਤੁਸੀਂ ਉਸ ਦੇ ਵਾਰਸ ਜੇ, ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਜੇ, ਜਿਨ੍ਹਾਂ ਆਪਣੇ ਬੱਚੇ ਦਾ ਕਲੇਜਾ ਆਪਣੇ ਮੂੰਹ 'ਚ ਤੇ ਪਵਾ ਲਿਆ, ਪਰ ਜ਼ੁਲਮ ਦੀ ਹੀਨ ਨਹੀਂ ਮੰਨੀ। ਸਾਰਾ ਕੁਝ ਤਲੀ ਤੇ ਲੈਣਾ ਵਾ, ਆ ਤਲੀ ਤੇ ਲੈਣ ਲਈ ਅੱਜ ਮਾਝਾ ਮਾਲਵਾ ਦੁਆਬਾ ਰੇਲਵੇ ਟਰੈਕਾਂ ਤੇ ਬੈਠਾ ਵਾ, ਸ਼ੰਭੂ ਖਨੌਰੀ ਡੱਬ ਵਾਲੇ ਬਾਰਡਰਾਂ ਤੇ ਬੈਠਾ ਵਾ। ਜਿੱਤ ਤੁਹਾਡੀ ਹੋਣੀ ਆ, ਤੁਹਾਡੇ ਚਿਹਰੇ ਦਾ ਜਲਾਲ ਦੱਸਦਾ, ਤੁਹਾਡੇ ਚਿਹਰੇ ਦਾ ਹੁਸਨ ਦੱਸਦਾ, ਤੁਹਾਡੀਆਂ ਨੀਲੀਆਂ ਪੀਲੀਆਂ ਦਸਤਾਰਾਂ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਸਤਾਈ ਜੀ ਪਰਿਵਾਰ ਦੇ ਵਾਰ ਕੇ ਤੁਹਾਡੇ ਸਿਰ ਤੇ ਸਜਾਈਆਂ, ਇਹ ਦੱਸਦੀਆਂ ਵੀ ਖਾਲਸੇ ਦਿਆ ਇਹ ਆ, ਜਿੰਨਾ ਜ਼ੁਲਮ ਕਰੋਗੇ, ਜਿਹੜੀ ਬੋਲ ਜਿੰਨੀ ਠਾਹ ਨੂੰ ਸੁੱਟੋਗੇ ਓਨੀ ਥਾਂ ਨੂੰ ਜਾਊਗੀ। ਸੋ ਮੈਂ ਇੱਕ ਸ਼ੇਰ ਬੋਲ ਕੇ ਸਮਾਪਤੀ ਕਰ ਦੇਣੀ ਆ। ਆਂਦਾ ਮਨ ਚੋਂ ਜ਼ਹਿਰ ਤਿਆਗ ਦੇ ਜੇ ਤੂੰ ਬਣਨਾ ਸ਼ਾਇਰ, ਮਨ ਚੋਂ ਜ਼ਹਿਰ ਤਿਆਗ ਦੇ ਜੇ ਤੂੰ ਬਣਨਾ ਸ਼ਾਇਰ, ਅਣਖੀ ਹਾਰ ਨਹੀਂ ਮੰਨਦੇ ਤੇ ਜਿੱਤ ਨਹੀਂ ਸਕਦੇ ਕਾਇਰ, ਜਿੱਤ ਨਹੀਂ ਸਕਦੇ ਕਾਇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।